ਸਤਿ ਸ੍ਰੀ ਅਕਾਲ ਜੀ ਸਾਰਿਆਂ ਵੀਰਾਂ ਨੂੰ, ਸਵਾਗਤ ਕਰਦੇ ਜੀ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ ਜੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਨਵੀਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਅੱਜ ਦੀ ਵਿਜ਼ਿਟ ਪਿੰਡ ਮਹਿਮੂਦਪੁਰਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ। ਬਾਈ ਗੁਰਪ੍ਰੀਤ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਆ। ਇੱਕ ਨੀਲੀ ਰਾਵੀ ਦੇ ਵਿੱਚ ਦੂਜਾ ਸੂਆ ਝੋਟੀ ਲੈ ਕੇ ਆਏ ਆ, ਇੱਕ ਵੈੜ ਗੱਭਣ ਲੈ ਕੇ ਆਏ ਆ, ਸਾਰੀ ਡਿਟੇਲ ਲੈ ਕੇ ਦਿੰਨੇ ਆ। ਬੇਨਤੀ ਕਰਦੇ ਆਪਣੀ ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਓ, ਤੁਹਾਡਾ ਫਰਜ਼ ਬਣਦਾ, ਪੈਸੇ ਲਾਉਣੇ ਹੁੰਦੇ ਆ। ਵੀਡੀਓ ਨੂੰ ਐਂਡ ਤੱਕ ਵੇਖਿਓ, ਵੇਖ ਕੇ ਅੱਗੇ ਸ਼ੇਅਰ ਕਰਿਓ, ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਹੋ ਜੇ। ਆਓ ਕਰੀਏ ਗੱਲ। ਬਾਈ ਗੁਰਪ੍ਰੀਤ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ ਜੀ।
ਹੋਰ ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ ਜੀ, ਬਾਬੇ ਦੀਪ ਸਿੰਘ ਦੀ ਕਿਰਪਾ ਜੀ।
ਸ਼ੁਕਰ ਹੈ ਜੀ।
ਹਾਂਜੀ।
ਤੇ ਅੱਜ ਫਿਰ ਦੋ ਆ।
ਹਾਂਜੀ, ਦੋ ਆ ਜੀ।
ਐਡਰੈਸ ਦੱਸ ਗਏ ਜੀ।
ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਪਿੰਡ ਮਮੂਦਪੁਰਾ ਜੀ।
ਹਾਂਜੀ, ਨੰਬਰ
ਛਿਆਨਵੇਂ ਚਾਰ ਇਕਾਹਠ ਜ਼ੀਰੋ ਅਠੱਤੀ ਚੌਂਤੀ ਜੀ।
ਹਾਂਜੀ, ਠੀਕ ਹੈ ਜੀ। ਤੇ ਬਾਈ ਗੁਰਪ੍ਰੀਤ ਸਿੰਘ, ਇਹ ਕਿੰਨਵਾਂ ਸੂਆ ਆ ਗਈ ਝੋਟੀ?
ਇਹ ਜੀ ਦੂਜੇ ਸੂਏ ਸੂਈ ਹੈ ਜੀ।
ਦੂਜੇ ਸੂਏ।
ਹਾਂਜੀ।
ਦੁੱਧ ਪੱਕਾ ਕਿੰਨਾ ਉਹ?
ਦੁੱਧ ਜੀ ਸੱਤ ਕਿਲੋ ਜੀ ਪੱਕਾ ਇਹਦੇ ਥੱਲੇ।
ਅੱਛਾ, ਕੱਟਾ ਆ ਗਿਆ ਮਗਰ। ਲਓ ਭਾਈ ਸੱਜਣੋ, ਆਹ ਕੱਟਾ ਮੇਲ ਕਾਫ ਗਿਣ ਲਓ, ਠੀਕ ਹੈ ਮਗਰ।
ਹਾਂਜੀ, ਕੱਟਾ ਜੀ।
ਤੇ ਸੱਤ ਕਿਲੋ ਜਿਹੜਾ ਦੁੱਧ ਪੱਕਾ ਦੱਸ ਰਿਹਾ। ਖੁੱਲ ਗਏ ਨੂੰ। ਲਓ ਜੀ, ਕਿਆ ਬਾਤਾਂ, ਸੱਤ ਕਿਲੋ ਦੁੱਧ ਆ ਤੇ ਮਗਰ ਮੇਲ ਕਾਫ ਆ ਗਿਆ। ਲਓ ਜੀ, ਸਾਰੀਆਂ ਨਿਸ਼ਾਨੀਆਂ ਪ੍ਰੋਪਰ ਜਿਹੜੀਆਂ ਕਵਰ ਕਰਦੀ ਆ। ਠੀਕ ਹੈ ਜੀ। ਲਓ ਜੀ, ਲੈ ਚਲੋ, ਮੋੜ ਲਿਆਓ ਜੀ ਅੱਗੋਂ। ਲਓ ਜੀ।
ਠੰਡੀ ਧੀਰੀ ਬੜੀ ਸੰਧੂ ਸਾਹਿਬ, ਭਲਾ ਇਸ ਤਰ੍ਹਾਂ ਹੀ ਜੋ ਕੰਮ ਮਰਜ਼ੀ ਚਾਰੀ ਜਾ।
ਅੱਛਾ ਜੀ, ਠੀਕ ਆ।
ਆ ਵੇਖ,
ਲਓ ਜੀ, ਕਿਆ ਬਾਤਾਂ। ਤੇ ਦੁੱਧ ਵੀ ਸੱਤ ਕਿਲੋ, ਪੂਰੀ ਸੋਹਣੀ ਸੁਨੱਖੀ ਝੋਟੀ ਆ।
ਸਾਂਭਣ ਵਾਲੀ ਇਹ ਦੁੱਧ ਦਸ ਕਿਲੋ ਕਰ ਜੂਗੀ।
ਤੇ ਹਾਂ, ਤੇ ਥਣ ਥੁਣ ਦੀ ਅਡਰ ਕੁਆਲਿਟੀ ਬੜੀ ਸਾਫ ਸੁਥਰੀ ਹੈ। ਲਓ ਜੀ, ਕਿਆ ਬਾਤਾਂ। ਲਓ ਜੀ ਬਾਈ ਗੁਰਪ੍ਰੀਤ ਸਿੰਘ, ਇਹ ਕਿੰਨੇ ਦੀ ਦੇ ਦੇਣੀ, ਕੀ ਕੀਮਤ ਕਰਦੇ ਜੀ?
ਮੁੱਲ ਜੀ ਆਪਾਂ ਕਰਦੇ ਹਾਂ ਬਾਬਾ ਜੀ ਬਾਹਠ ਹਜ਼ਾਰ ਰੁਪਈਆ ਦਾ।
ਸਿਰਫ?
ਹਾਂਜੀ।
ਠੀਕ ਆ। ਤੇ ਦੇ ਕਿੰਨੇ ਦਈਏ?
ਦੱਸ ਦਿਓ ਤੁਸੀਂ।
ਉਹਦਾ ਦੋ ਛੱਡ ਦਈਏ?
ਛੱਡ ਦਿਓ ਜੀ।
ਠੀਕ ਆ।
ਹਾਂਜੀ।
ਤੇ ਆਹ ਗਾਂ ਕਿੰਨਵੇਂ ਸੂਏ ਆ?
ਗਾਂ ਜੀ ਦੂਜੇ ਸੂਏ ਸੂਣਾ ਜੀ।
ਦੂਜੇ ਸੂਏ।
ਹਾਂਜੀ।
ਕਿੰਨੇ ਕੁ ਦਿਨ ਰਹਿ ਗਏ ਸੂਣ ਚ?
ਚੌਦਾਂ ਜਨਵਰੀ ਨੂੰ ਇਹਦੇ ਦਿਨ ਪੁੱਜਣੇ ਜੀ।
ਚੌਦਾਂ ਨੂੰ। ਖੁੱਲ ਕੇ ਵੈੜ ਨੂੰ।
ਹਾਂਜੀ।
ਲਓ ਭਾਈ ਸੱਜਣੋ, ਜਰਸੀ ਅੰਗ ਦੇ ਵਿੱਚ ਵੈੜ ਆ। ਲਓ ਜੀ, ਠੀਕ ਹੈ ਜੀ।
ਲਓ ਜੀ, ਤੇ ਦਿਨ ਜਿਹੜੇ ਆ ਅਜੇ ਲੈਂਦੀ ਜ਼ਰੂਰ ਪੰਦਰਾਂ ਵੀਹ। ਲਓ ਜੀ, ਬਾਕੀ ਢਿੱਲ ਢੁੱਲ ਸੱਜਣੋਂ ਬਾਅਦ ਚੰਗੀ ਪਈ ਆ। ਠੀਕ ਹੈ ਜੀ, ਮੋੜ ਲਿਆ। ਲਓ ਜੀ, ਕਿਆ ਬਾਤਾਂ, ਬੈੜ ਵੀ ਪੂਰੀ ਸੋਹਣੀ ਆ, ਗੁੱਲ ਗੁੱਲ ਵੀ ਚੰਗਾ ਲੱਗਾ ਵੈੜ ਨੂੰ। ਤੇ ਇਹ ਕਿੰਨੇ ਦੀ ਦੇ ਦੇਣੀ ਆਪਾਂ?
ਬਾਬਾ ਜੀ, ਇਹਦਾ ਮੁੱਲ ਆਪਾਂ ਕਰਦੇ ਹਾਂ ਪੰਤਾਲੀ ਹਜ਼ਾਰ ਰੁਪਈਆ।
ਅੱਛਾ ਜੀ, ਜੈਸ ਨੋ ਕਿੰਨੇ ਦੀ ਕਰ ਦਈਏ?
ਹਾਂਜੀ, ਉਤਲਾ ਛੱਡ ਦਿਓ, ਮੈਂ ਤਾਂ ਨਾ ਪੰਜ ਚਾਲੀ ਦੀ ਦੇ ਦਿਓ ਪੂਰੀ।
ਠੀਕ ਹੈ, ਤੁਹਾਡੀ ਖੁਸ਼ੀ ਆ।
ਹਾਂਜੀ, ਚਾਲੀ ਦੀ ਦੇ ਦਾਂਗੇ ਲਾਸਟ।
ਠੀਕ ਹੈ।
ਹਾਂਜੀ,
ਲਓ ਬਈ ਸੱਜਣੋ, ਇਹ ਚਾਲੀ ਹਜ਼ਾਰ ਦੀ ਵੈੜ ਮਿਲ ਜੂਗੀ ਗੱਭਣ।
ਇਹਦੋਂ ਘੱਟ ਨਾ ਕੋਈ ਵੀਰ ਮੇਰਾ ਆਖੇ ਕਿ ਇੰਨੇ ਦੀ ਇੰਨੇ ਦੀ, ਆਪਾਂ ਰੇਟ ਹੀ ਉਹਨਾਂ ਕੀਤਾ ਜੀ।
ਠੀਕ ਆ, ਤੇ ਇਹ ਸੱਠ ਦੀ, ਲੱਖ ਦਾ ਜੋੜਾ ਮਿਲ ਜੂ। ਤਸੱਲੀ ਕਰਕੇ ਲੈ ਜਾਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।
ਹਾਂਜੀ।